Jassa Singh ramgarhia, ਜਿਨ੍ਹਾਂ ਦਾ ਕੱਲ੍ਹ ਨੂੰ ਜਨਮ ਦਿਹਾੜਾ ਆ ਰਿਹਾ ਹੈ, ਉਹਨਾਂ ਦੇ ਜੀਵਨ ਦੇ ਉੱਪਰ ਆਪਾਂ ਵਿਚਾਰਾਂ ਦੀ ਸਾਂਝ ਪਾਵਾਂਗੇ। 1723 ਈਸਵੀ ਦੇ ਅੰਦਰ ਪਿਤਾ ਭਗਵਾਨ ਸਿੰਘ ਦੇ ਗ੍ਰਹਿ ਜੱਸਾ ਸਿੰਘ ਰਾਮਗੜ੍ਹੀਆ ਦਾ ਜਨਮ ਹੁੰਦਾ ਹੈ। 1716 ਦੇ ਅੰਦਰ ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਹੁੰਦੀ ਹੈ ਤੇ ਪੰਥ ਆਪਣੇ ਵਾਸਤੇ ਥਾਂ ਤਲਾਸ਼ ਕਰ ਰਿਹਾ। ਦੂਸਰੇ ਪਾਸੇ ਮੁਗਲ ਹਕੂਮਤ ਦਾ ਇਹ ਜ਼ੋਰ ਲੱਗਾ ਹੋਇਆ ਹੈ ਕਿ ਕਿਸੇ ਵੀ ਤਰੀਕੇ ਨਾਲ ਸਿੱਖਾਂ ਨੂੰ ਖਤਮ ਕਰ ਦਿੱਤਾ ਜਾਵੇ, ਇਹਨਾਂ ਦਾ ਨਾਮੋ ਨਿਸ਼ਾਨ ਮਿਟਾ ਦਿੱਤਾ ਜਾਵੇ। ਇਹਨਾਂ ਜੰਗਾਂ ਯੁੱਧਾਂ ਦੇ ਅੰਦਰ ਜੂਝਦਿਆਂ ਹੋਇਆਂ ਜੱਸਾ ਸਿੰਘ ਰਾਮਗੜ੍ਹੀਆ ਦੇ ਪਿਤਾ ਸਰਦਾਰ ਭਗਵਾਨ ਸਿੰਘ, ਉਹ ਵੀ ਮੁਗਲਾਂ ਦੇ ਨਾਲ ਲੜਦਿਆਂ ਹੋਇਆਂ ਸ਼ਹਾਦਤ ਦਾ ਜਾਮ ਪੀ ਜਾਂਦੇ ਨੇ। ਪਰ ਜਵਾਨੀ ਦੇ ਅੰਦਰ ਜਥੇ ਦੀ ਜ਼ਿੰਮੇਵਾਰੀ ਜੱਸਾ ਸਿੰਘ ਰਾਮਗੜ੍ਹੀਆ ਦੇ ਸਿਰ ਤੇ ਆਉਂਦੀ ਹੈ। ਇਹ ਵੀ ਸਿੱਖਾਂ ਨੂੰ ਜਥੇਬੰਦ ਕਰਕੇ ਤੇ ਮੁਗਲ ਹਕੂਮਤ ਦੇ ਨਾਲ ਟੱਕਰ ਲੈਣੀ ਸ਼ੁਰੂ ਕਰ ਦਿੰਦੇ ਨੇ। ਇੱਕ ਪਾਸੇ ਲਾਹੌਰ ਦੇ ਤਖਤ ਤੇ ਜ਼ਕਰੀਆ ਖਾਨ ਬੈਠਾ ਹੈ, ਜਿਹੜਾ ਦਿਨ ਰਾਤ ਸਿੱਖਾਂ ਨੂੰ ਮੁਕਾਉਣ ਦੀਆਂ ਵਿਉਂਤਾਂ ਘੜਦਾ ਹੈ, ਤੇ ਦੂਸਰੇ ਪਾਸੇ ਨਾਦਰ ਸ਼ਾਹ, ਉਹ ਵੀ ਭਾਰਤ ਨੂੰ ਲੁੱਟਣ ਵਾਸਤੇ ਆਇਆ ਹੋਇਆ। ਦਿੱਲੀ ਦੇ ਅੰਦਰ ਇੱਕ ਦਿਨ ਵਿੱਚ 30,000 ਲੋਕਾਂ ਦਾ ਕਤਲੇਆਮ ਕਰਦਾ ਹੈ। ਬਹੁਤ ਸਾਰਾ ਸੋਨਾ, ਚਾਂਦੀ, ਹੀਰੇ ਜਵਾਹਰਾਤ ਲੁੱਟਦਾ ਹੈ, ਬਹੂ ਬੇਟੀਆਂ ਨੂੰ ਬੰਦੀ ਬਣਾ ਕੇ ਆਪਣੇ ਨਾਲ ਵਾਪਸ ਲੈ ਕੇ ਜਾਣ ਲੱਗਦਾ ਹੈ। ਪਰ ਜਿਉਂ ਹੀ ਨਾਦਰ ਸ਼ਾਹ ਜਮਨਾ ਨੂੰ ਪਾਰ ਕਰਦਾ ਏ ਤੇ ਇਹਦਾ ਸਵਾਗਤ ਸਿੱਖ ਯੋਧੇ ਕਰਦੇ ਨੇ। ਬਹੁਤ ਸਾਰੀਆਂ ਬਹੂ ਬੇਟੀਆਂ ਨੂੰ ਬੰਦੀ ਤੋਂ ਛੁਡਾਇਆ ਜਾਂਦਾ ਹੈ। ਬਹੁਤ ਸਾਰਾ ਜਿਹੜਾ ਮਾਲ ਸੀ ਉਹ ਸਿੱਖਾਂ ਵੱਲੋਂ ਲੁੱਟਿਆ ਜਾਂਦਾ ਹੈ। ਇਹ ਨਾਦਰ ਸ਼ਾਹ ਬੜੇ ਗੁੱਸੇ ਦੇ ਨਾਲ ਭਰਿਆ ਹੋਇਆ ਲਾਹੌਰ ਪਹੁੰਚਦਾ ਹੈ ਤੇ ਜ਼ਕਰੀਆ ਖਾਨ ਨੂੰ ਪੁੱਛਦਾ ਹੈ, ਕੌਣ ਲੋਕ ਨੇ ਜਿਨ੍ਹਾਂ ਨੇ ਮੇਰੀ ਫੌਜ ਨੂੰ ਲੁੱਟਣ ਦਾ ਹੀਆ ਕੀਤਾ ਹੈ? ਆਪਣੇ ਵੱਲੋਂ ਜ਼ਕਰੀਆ ਖਾਨ ਉਸ ਨਵਾਬ ਨੂੰ ਸਮਝਾਉਣਾ ਕਿ ਚਾਹੁੰਦਾ ਹੈ, ਨਾਦਰ ਸ਼ਾਹ ਨੂੰ ਦੱਸਣਾ ਚਾਹੁੰਦਾ ਹੈ। ਪਰ ਨਾਦਰ ਸ਼ਾਹ ਗੁੱਸੇ ਦੇ ਅੰਦਰ ਪੁੱਛਦਾ ਏ, ਸੁਣ ਕੇ ਨਾਦਰ ਭਬਕਿਆ ਕਰ ਖਲੀਆਂ ਬਾਹਾਂ, ਇਹ ਕਿਹੜੀ ਫੌਜ ਏ ਖਾਲਸਾ ਮੈਂ ਪੁੱਛਣਾ ਚਾਹਵਾਂ, ਜਿਸ ਲੁੱਟੀ ਫੌਜ ਈਰਾਨ ਦੀ ਮੈਂ ਦਿਆਂ ਸਜ਼ਾਵਾਂ, ਦੱਸੋ ਦੇਸ਼ ਹੈ ਕਿਹੜਾ ਉਹਨਾਂ ਦਾ ਮੈਂ ਧੂੜ ਉਡਾਵਾਂ, ਮੈਂ ਆਕੀ ਗੜ੍ਹੀਆਂ ਕਿਲ੍ਹੇ ਸਭ ਡਾਹ ਤੋਪਾਂ ਢਾਵਾਂ, ਜੋ ਕੀਤੀ ਦਿੱਲੀ ਵਿੱਚ ਮੈਂ ਫੇਰ ਦੁਹਰਾਵਾਂ, ਮੈਂ ਵਸਦਾ ਮੁਲਕ ਉਜਾੜ ਕੇ ਮਸਾਣ ਬਣਾਵਾਂ। ਕਹਿਣ ਲੱਗਾ, ਕੌਣ ਲੋਕ ਨੇ? ਮੇਰੇ ਅੱਗੇ ਤੇ ਦਿੱਲੀ ਵਿੱਚ ਕੋਈ ਨਹੀਂ ਟਿਕਿਆ। ਇਹ ਕੌਣ ਲੋਕ ਨੇ ਜਿਹੜੇ ਮੇਰੀ ਫੌਜ ਨੂੰ ਲੁੱਟਣ ਦਾ ਹੀਆ ਕਰਦੇ ਨੇ? ਜਦ ਬੋਲ ਕਹੇ ਮਨ ਭਾਂਦੇ ਏਦਾਂ ਸ਼ਾਹ ਨੇ, ਉਹਨੂੰ ਆਪਣੇ ਕੋਲ ਬਿਠਾਂਦੇ ਕਹਿਣ, ਨਵਾਬ ਸਾਹਿਬ, ਇਹ ਕਾਫਰ ਸਿੰਘ ਅਖਵਾਂਦੇ ਆਪਣੇ ਆਪ ਨੂੰ, ਇਹ ਜੰਗਲ ਛੰਭ ਇਹਨਾਂ ਦੇ ਸਾਰੇ ਵਤਨ ਨੇ, ਇਹ ਘੋੜਿਆਂ ਤੇ ਕਰ ਪਾਂਦੇ, ਬਹਿਣ ਨਾ ਇੱਕ ਥਾਂ, ਬਹਿਣ ਨਾ ਇੱਕ ਥਾਂ ਨਹੀਂ ਡਿੱਠੇ, ਧੌਣ ਨਿਵਾਂਦੇ, ਈਣ ਨਾ ਮੰਨਦੇ। ਇਹ 1.25 ਲੱਖ ਅਖਵਾਂਦੇ ਇੱਕ ਇੱਕ ਆਦਮੀ, ਇਹ ਸੁੱਕੇ ਛੋਲੇ ਖਾਂਦੇ ਕਹਿਣ ਬਦਾਮ, ਪਰ ਜਿੰਨਾ ਵੇਖੇ ਤੇਗਾਂ ਵਾਂਹਦੇ ਤੌਬਾ ਆਖਦੇ। ਕਹਿਣ ਲੱਗਾ ਜੀ, ਇਹ ਸਿੱਖ ਨੇ, ਆਪਣੇ ਆਪ ਨੂੰ ਸਿੱਖ ਅਖਵਾਉਂਦੇ ਨੇ ਤੇ ਕੱਲਾ ਕੱਲਾ ਬੰਦਾ ਵੀ ਆਪਣੇ ਆਪ ਨੂੰ 1.25-1.25 ਲੱਖ ਦੀ ਫੌਜ ਅਖਵਾਉਂਦਾ ਏ। ਖਾਂਦੇ ਭਾਵੇਂ ਭੁੱਜੇ ਛੋਲੇ ਨੇ, ਪਰ ਛੋਲਿਆਂ ਨੂੰ ਵੀ ਬਦਾਮ ਕਹਿੰਦੇ ਨੇ। ਉਹ ਨਾਦਰ ਸ਼ਾਹ ਬੜਾ ਹੈਰਾਨ ਹੋਇਆ ਤੇ ਜ਼ਕਰੀਆ ਖਾਨ ਨੂੰ ਪੁੱਛਦਾ, ਕਹਿਣ ਲੱਗਾ, ਤੂੰ ਇਹਨਾਂ ਨੂੰ ਮੁਕਾਉਣ ਦਾ ਕੋਈ ਹੀਆ ਨਹੀਂ ਕੀਤਾ? ਜਿੰਨੇ ਤੂੰ ਗੁਣ ਇਹਨਾਂ ਦੇ ਦੱਸ ਰਿਹਾ ਏਂ, ਇਹ ਤੇ ਬਾਦਸ਼ਾਹੀ ਪ੍ਰਾਪਤ ਕਰਨਗੇ। ਤੂੰ ਇਹਨਾਂ ਨੂੰ ਮਾਰਨ ਵਾਸਤੇ, ਖਤਮ ਕਰਨ ਵਾਸਤੇ ਹੁਣ ਤੱਕ ਕਿਉਂ ਯਤਨ ਨਹੀਂ ਕੀਤਾ? ਤੇ ਦੇਖੋ ਜ਼ਕਰੀਆ ਖਾਨ ਅੱਗੋਂ ਕੀ ਦੱਸਦਾ ਏ, ਮੈਂ ਕਈ ਵਾਰੀ ਖੁਦ ਚੜ੍ਹ ਕੇ ਧੂੜਾਂ ਪੱਟੀਆਂ, ਸੁਣ ਸੁਣ ਪਰਬਤ ਧੜਕੇ ਕੀਤੇ ਜ਼ੁਲਮ ਜੋ, ਇਹਨਾਂ ਹੱਥੋਂ ਸੜ ਕੇ ਖੋਪੜ ਲਾਹੇ ਮੈਂ, ਬੱਚੇ ਬੁੱਢੇ ਫੜ ਕੇ ਕੀਮਾ ਕਰ ਸੁੱਟੇ, ਧਾਨਾਂ ਵਾਂਗੂੰ ਛੜ ਕੇ ਖਾਕ ਰੁਲਾਏ ਮੈਂ। ਪਰ ਇਹ ਦੂਣੇ ਹੋ ਹੋ ਰੜਕੇ ਸਾਡੀ ਅੱਖ ਵਿੱਚ, ਇਹ ਸਾਡੀ ਹਿੱਕ ਤੇ ਚੜ੍ਹ ਕੇ ਪਾਉਂਦੇ ਭੰਗੜਾ, ਇਹ ਨਾਲ ਹਕੂਮਤ ਅੜ ਕੇ ਖਹਿ ਕੇ ਲੰਘਦੇ, ਇਹ ਜੀ ਪੈਂਦੇ ਮੁੜ ਮੁੜ ਤੜਕੇ ਮਾਰੋ ਰਾਤ ਜੇ। ਕਹਿਣ ਲੱਗਾ ਜੀ, ਮੈਂ ਤੇ ਇਹਨਾਂ ਨੂੰ ਖਤਮ ਕਰਨ ਵਾਸਤੇ ਬੜਾ ਜ਼ੋਰ ਲਾਇਆ। ਮੈਂ ਤੇ ਭਾਈ ਮਨੀ ਸਿੰਘ ਦਾ ਬੰਦ ਬੰਦ ਕੱਟ ਕੇ ਵੇਖ ਲਿਆ, ਭਾਈ ਤਾਰੂ ਸਿੰਘ ਦਾ ਖੋਪੜ ਲਾਹ ਕੇ ਵੇਖ ਲਿਆ, ਮੈਂ ਤੇ ਇਹਨਾਂ ਨੂੰ ਚਰਖੜੀਆਂ ਤੇ ਚਾੜ੍ਹ ਕੇ ਦੇਖ ਲਿਆ, ਪਰ ਇਹ ਸਿੱਖ ਫਿਰ ਵੀ ਖਤਮ ਨਹੀਂ ਹੋਏ। ਇਹ ਸਿੱਖ ਅਜੇ ਵੀ ਚੜ੍ਹਦੀ ਕਲਾ ਵਿੱਚ ਨੇ। ਉਹ ਨਾਦਰ ਸ਼ਾਹ ਹੁਣ ਕਹਿਣ ਲੱਗਾ, ਤੂੰ ਕਿਸੇ ਵੀ ਤਰੀਕੇ ਨਾਲ ਸਿੱਖਾਂ ਨੂੰ ਖਤਮ ਕਰਨ ਦਾ ਯਤਨ ਕਰ। ਇੱਕ ਪਾਸੇ ਹੁਣ ਨਾਦਰ ਸ਼ਾਹ ਵਾਪਸ ਪਰਤਿਆ, ਜ਼ਕਰੀਆ ਖਾਨ ਨੇ ਫਿਰ ਪੰਜਾਬ ਵਿੱਚ ਸਖਤੀ ਕੀਤੀ। ਦੂਸਰੇ ਪਾਸੇ ਭਾਈ ਜੱਸਾ ਸਿੰਘ ਰਾਮਗੜ੍ਹੀਆ, ਉਹ ਅਦੀਨਾ ਬੇਗ ਦੇ ਨਾਲ ਮਿਲ ਕੇ ਚੱਲ ਰਹੇ ਨੇ। ਉਹ ਚਾਹੁੰਦੇ ਨੇ ਕਿ ਜਿਹੜਾ ਸਾਨੂੰ ਘੱਟ ਤੋਂ ਘੱਟ ਨੁਕਸਾਨ ਹੋਵੇ ਤੇ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਰਾਮ ਰੌਣੀ ਨਾਂ ਦਾ ਇੱਕ ਕਿਲ੍ਹਾ ਉਸਾਰਿਆ ਗਿਆ ਕਿ ਜਿਹੜਾ ਆਉਣ ਵਾਲੇ ਸਮੇਂ ਦੇ ਅੰਦਰ ਜੰਗਾਂ ਯੁੱਧਾਂ ਦੇ ਕੰਮ ਆਵੇਗਾ। ਹੁਣ ਇੱਕ ਪਾਸੇ ਸਿੱਖ ਜਿਹੜੇ ਨੇ ਉਹ ਅਦੀਨਾ ਬੇਗ ਦੇ ਨਾਲ ਮਿਲ ਕੇ ਆਪਣੀ ਤਾਕਤ ਵਧਾ ਰਹੇ ਨੇ, ਦੂਸਰੇ ਪਾਸੇ ਵਿੱਚੋਂ ਜ਼ਕਰੀਆ ਖਾਨ ਨੇ ਵੀ ਯਤਨ ਕੀਤਾ। ਜਦੋਂ ਸੂਬੇਦਾਰ ਨਵਾਬ ਸਿੰਘ ਕਪੂਰ ਨੂੰ ਨਵਾਬੀ ਦੀ ਉਪਾਧੀ ਦਿੱਤੀ ਗਈ, ਉਹਨੇ ਵੀ ਕੁਝ ਸਮਾਂ ਸਿੱਖਾਂ ਨਾਲ ਸਮਝੌਤਾ ਕਰਨ ਦੇ ਵਿੱਚ ਹੀ ਆਪਣਾ ਭਲਾ ਸਮਝਿਆ, ਪਰ ਬਾਅਦ ਵਿੱਚ ਉਹਨੂੰ ਫਿਰ ਲੱਗਾ ਕਿ ਇਸ ਤਰੀਕੇ ਮੈਂ ਸਿੱਖਾਂ ਨੂੰ ਕਾਬੂ ਨਹੀਂ ਪਾ ਸਕਾਂਗਾ। ਉਹਨੇ ਫਿਰ ਆਪਣਾ ਸਮਝੌਤਾ ਤੋੜ ਕੇ ਤੇ ਯਤਨ ਆਰੰਭ ਕਰ ਦਿੱਤੇ। 1745 ਦੇ ਅੰਦਰ ਇਹ ਜ਼ਕਰੀਆ ਖਾਨ ਜਿਹੜਾ ਹੈ ਉਹ ਚੜ੍ਹਾਈ ਕਰ ਜਾਂਦਾ ਹੈ ਤੇ ਇਹਦਾ ਪੁੱਤਰ ਉਹ ਅੱਗੋਂ ਆਣ ਕੇ ਤਖਤ ਤੇ ਬੈਠ ਜਾਂਦਾ ਹੈ। ਉਹਨੇ ਵੀ ਆਪਣੇ ਵੱਲੋਂ ਸਿੱਖਾਂ ਦਾ ਬੜਾ ਨੁਕਸਾਨ ਕਰਨ ਦਾ ਯਤਨ ਕੀਤਾ, ਪਰ ਦੂਸਰੇ ਪਾਸੇ ਹੁਣ ਅਹਿਮਦ ਸ਼ਾਹ ਅਬਦਾਲੀ ਉਹ ਵੀ ਭਾਰਤ ਨੂੰ ਲੁੱਟਣ ਵਾਸਤੇ ਆਇਆ ਤੇ ਹਿੰਦੁਸਤਾਨ ਦੇ ਬਾਦਸ਼ਾਹ ਨੇ ਆਪਣੇ ਵਜ਼ੀਰ ਦੇ ਪੁੱਤਰ, ਜਿਹਨੂੰ ਆਪਾਂ ਮੀਰ ਮੰਨੂ ਦੇ ਨਾਂ ਨਾਲ ਚੇਤੇ ਕਰਨੇ ਆ, ਉਹਨੂੰ ਸੈਨਾਪਤੀ ਥਾਪ ਕੇ ਤੇ ਅਬਦਾਲੀ ਦੇ ਨਾਲ ਜੰਗ ਲੜਨ ਵਾਸਤੇ ਭੇਜਿਆ। ਇੱਕ ਪਾਸੇ ਅਬਦਾਲੀ ਹੈ, ਦੂਸਰੇ ਪਾਸੇ ਮੁਗਲ ਫੌਜਾਂ ਨੇ, ਉਹਦੇ ਵਿੱਚ ਅਬਦਾਲੀ ਦੀ ਪਹਿਲੇ ਹਮਲੇ ਵਿੱਚ ਹਾਰ ਹੋ ਜਾਂਦੀ ਹੈ। ਉਹ ਅਬਦਾਲੀ ਹਾਰ ਕੇ ਤੇ ਵਾਪਸ ਚਲਿਆ ਜਾਂਦਾ ਹੈ ਤੇ ਹਿੰਦੁਸਤਾਨ ਦਾ ਬਾਦਸ਼ਾਹ ਉਸ ਮੀਰ ਮੰਨੂ ਨੂੰ ਖੁਸ਼ੀ ਵਿੱਚ ਆਣ ਕੇ ਤੇ ਪੰਜਾਬ ਦੀ ਗਵਰਨਰੀ ਸੌਂਪ ਦਿੰਦਾ ਹੈ ਕਿ ਅੱਜ ਤੋਂ ਬਾਅਦ ਤੂੰ ਪੰਜਾਬ ਦਾ ਗਵਰਨਰ ਹੈ। ਤੇ ਮੀਰ ਮੰਨੂ ਕੀ ਕਰਦਾ ਹੈ? ਉਹ ਜ਼ਕਰੀਆ ਖਾਨ ਨਾਲੋਂ ਵੀ ਇੱਕ ਕਦਮ ਅੱਗੇ ਜਾ ਕੇ ਸਿੱਖਾਂ ਦੇ ਨਾਲ ਵੈਰ ਕੱਢਦਾ ਹੈ। ਤੇ ਪੰਜਾਬੀ ਦੇ ਅੰਦਰ ਇੱਕ ਅਖਾਣ ਪਾਇਆ ਜਾਂਦਾ ਹੈ ਕਿ ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ-ਜਿਉਂ ਮੰਨੂ ਵੱਢਦਾ, ਅਸੀਂ ਦੂਣ ਸਵਾਏ ਹੋਏ। ਇਸ ਮੰਨੂ ਨੇ ਜ਼ਕਰੀਆ ਖਾਨ ਨਾਲੋਂ ਵੀ ਜ਼ਿਆਦਾ ਜ਼ੁਲਮ ਕੀਤੇ। ਇਹਦੇ ਸਮੇਂ ਦੇ ਅੰਦਰ ਹੀ ਸਿੱਖ ਬੀਬੀਆਂ ਨੂੰ ਜੇਲ੍ਹਾਂ ਦੇ ਅੰਦਰ ਬੰਦ ਕੀਤਾ ਗਿਆ, ਬੱਚਿਆਂ ਦੇ ਟੋਟੇ ਕਰਕੇ ਗਲਾਂ ਦੇ ਵਿੱਚ ਹਾਰ ਪਾਏ ਗਏ, ਸਿੱਖਾਂ ਦੇ ਸਿਰਾਂ ਦੇ ਮੁੱਲ ਤੱਕ ਰੱਖ ਦਿੱਤੇ ਗਏ। ਪਰ ਦੇਖੋ, ਇਸ ਵਿਖੜੇ ਸਮੇਂ ਦੇ ਅੰਦਰ ਉਹ ਪੰਥ ਫਿਰ ਵੀ ਚੜ੍ਹਦੀ ਕਲਾ ਨਾਲ ਜੰਗਲਾਂ ਵਿੱਚ ਵਿਚਰਦਾ ਹੈ। ਸਿੱਖ ਆਤਮਿਕ ਤੌਰ ਤੇ ਏਡੇ ਬਲਵਾਨ ਨੇ ਕਿ ਇਹਨਾਂ ਸਾਰੇ ਦੁੱਖਾਂ ਨੂੰ ਵੀ ਉਹ ਦੁੱਖ ਮਹਿਸੂਸ ਨਹੀਂ ਕਰ ਰਹੇ, ਕਿਉਂਕਿ ਗੁਰੂ ਦੀ ਬਾਣੀ ਉਹਨਾਂ ਨੂੰ ਆਸਰਾ ਦੇ ਰਹੀ ਹੈ, ਨਾਨਕ ਭਗਤਾਂ ਸਦਾ ਵਿਗਾਸ। ਇਸ ਸਾਰੇ ਦੇ ਅੰਦਰ ਵੀ ਦੁੱਖਾਂ ਨੂੰ, ਮੁਸੀਬਤਾਂ ਨੂੰ ਝੱਲਦਿਆਂ ਵੀ ਉਹ ਅੱਗੇ ਵਧਣ ਦਾ ਯਤਨ ਕਰਦੇ ਪਏ ਨੇ। ਤੇ ਸਮਾਂ ਆਪਣੀ ਚਾਲ ਚੱਲਿਆ। ਅਹਿਮਦ ਸ਼ਾਹ ਅਬਦਾਲੀ ਨੇ ਵੀ ਹੁਣ ਭਾਰਤ ਤੇ ਹਮਲੇ ਕੀਤੇ। 1746 ਦੇ ਅੰਦਰ ਛੋਟਾ ਘੱਲੂਘਾਰਾ ਵਾਪਰਦਾ ਹੈ, ਉਹਦੇ ਵਿੱਚ ਵੀ ਸਿੱਖ ਸ਼ਹਾਦਤਾਂ ਦੇ ਜਾਮ ਪੀਂਦੇ ਨੇ। 1762 ਦੇ ਅੰਦਰ ਵੱਡਾ ਘੱਲੂਘਾਰਾ ਵਾਪਰਦਾ ਹੈ, ਉਹਦੇ ਵਿੱਚ ਵੀ ਸਿੱਖ ਸ਼ਹਾਦਤਾਂ ਦੇ ਜਾਮ ਪੀਂਦੇ ਨੇ। ਪਰ ਇਸ ਸਾਰੇ ਸਮੇਂ ਦੇ ਅੰਦਰ jassa Singh ramgarhia, ਜੱਸਾ ਸਿੰਘ ਆਹਲੂਵਾਲੀਆ, ਇਹ ਸਾਰੇ ਸਿੱਖ ਅੱਗੇ ਹੋ ਕੇ, ਨਵਾਬ ਕਪੂਰ ਸਿੰਘ, ਇਹ ਫਿਰ ਵੀ ਪੰਥ ਦੀ ਅਗਵਾਈ ਕਰਦੇ ਨੇ ਕਿ ਬੇਸ਼ੱਕ ਅੱਜ ਸਾਡੇ ਤੇ ਮੁਸ਼ਕਲਾਂ ਭਰਾ ਸਮਾਂ ਚੱਲ ਰਿਹਾ ਹੈ, ਪਰ ਪੰਥ ਇਸ ਸਾਰਿਆਂ ਨੂੰ ਛੱਡ ਕੇ ਅੱਗੇ ਨਿਕਲੇਗਾ। ਸਮਾਂ ਆਪਣੀ ਚਾਲ ਚੱਲਿਆ। ਸਿੱਖਾਂ ਨੇ ਅਹਿਮਦ ਸ਼ਾਹ ਅਬਦਾਲੀ ਨੂੰ ਵੀ ਭਾਜ ਦਿੱਤੀ, ਮੁਗਲ ਹਕੂਮਤ ਨੂੰ ਵੀ ਉਹਨਾਂ ਨੇ ਟੱਕਰਾਂ ਦਿੱਤੀਆਂ, ਦਿੱਲੀ ਦੇ ਤਖਤ ਦੇ ਉੱਪਰ ਜਾ ਕੇ ਵੀ ਸਿੱਖਾਂ ਨੇ ਆਪਣਾ ਰਾਜ ਕੀਤਾ। ਪਰ ਇਸ ਸਾਰੇ ਦੇ ਬਾਵਜੂਦ ਜਦੋਂ ਸਿੱਖ ਹੁਣ ਆਪਣਾ ਰਾਜ ਸਥਾਪਿਤ ਕਰਦੇ ਨੇ, ਦਿੱਲੀ ਅੰਦਰ ਜਾ ਕੇ ਵੀ ਉਹ ਖਾਲਸਾਈ ਨਿਸ਼ਾਨ ਚੜ੍ਹਾਉਂਦੇ ਨੇ, ਪਰ ਜਦੋਂ ਸਿੱਖ ਮਿਸਲਾਂ ਦਾ ਸਮਾਂ ਆਉਂਦਾ ਹੈ, ਉਹਦੇ ਵਿੱਚ ਫਿਰ ਸਿੱਖ ਕੀ ਕਰਦੇ ਨੇ? ਆਪੋ ਦੇ ਵਿੱਚ ਹੀ ਇੱਕ ਦੂਸਰੇ ਨਾਲ ਵੈਰ ਕਰਨਾ ਸ਼ੁਰੂ ਕਰ ਦਿੰਦੇ ਨੇ।
ਜਿਹਦੇ ਸਿੱਖ ਮਿਸਲਾਂ ਦੇ ਸਮੇਂ ਦੇ ਅੰਦਰ ਫਿਰ ਸਿੱਖਾਂ ਦਾ ਆਪਸ ਵਿੱਚ ਬੜਾ ਨੁਕਸਾਨ ਹੁੰਦਾ ਹੈ। ਇੱਕ ਪਾਸੇ jassa Singh ramgarhia ਹੈ, ਦੂਸਰੇ ਪਾਸੇ ਜੱਸਾ ਸਿੰਘ ਆਹਲੂਵਾਲੀਆ, ਸਰਦਾਰ ਚੜ੍ਹਤ ਸਿੰਘ, ਮਹਾਰਾਜਾ ਰਣਜੀਤ ਕੌਰ ਦੀ ਸੱਸ ਸਦਾ ਕੌਰ, ਇਹ ਸਾਰੇ ਇੱਕ ਪਾਸੇ ਹੋ ਕੇ jassa Singh ramgarhia ਦੇ ਵਿਰੁੱਧ ਹੋ ਕੇ ਲੜਦੇ ਨੇ। ਇਹਨਾਂ ਜੰਗਾਂ ਦੇ ਅੰਦਰ ਸਿੱਖਾਂ ਦਾ ਬਹੁਤ ਸਾਰਾ ਨੁਕਸਾਨ ਹੁੰਦਾ ਹੈ, ਪਰ ਫਿਰ ਵੀ jassa Singh ramgarhia ਉਹ ਆਪਣੇ ਜੀਵਨ ਵਿੱਚ ਇੱਕ ਪੱਖ ਰੱਖਦੇ ਨੇ ਕਿ ਸਾਡੀ ਆਪਸੀ ਲੜਾਈ ਦੇ ਨਾਲ ਪੰਥ ਦਾ ਕੋਈ ਨੁਕਸਾਨ ਨਾ ਹੋਵੇ। ਇਹਨਾਂ ਸਾਰਿਆਂ ਝਗੜਿਆਂ ਨੂੰ ਨਿਪਟਦਿਆਂ ਹੋਇਆਂ ਇੱਕ ਦਿਨ ਉਹ ਆਉਂਦਾ ਹੈ ਜਦੋਂ 1803 ਈਸਵੀ ਦੇ ਅੰਦਰ 80 ਕੁ ਸਾਲ ਦੀ ਉਮਰ ਭੋਗ ਕੇ jassa Singh ramgarhia ਉਹ ਸੰਸਾਰ ਤੋਂ ਰੁਖਸਤ ਹੁੰਦੇ ਨੇ, ਸੰਸਾਰ ਨੂੰ ਅਲਵਿਦਾ ਕਹਿੰਦੇ ਨੇ। ਪਰ ਦੇਖੋ, ਉਹਨਾਂ ਦਾ ਸਮੁੱਚਾ ਜੀਵਨ ਅੱਜ ਸਾਡੇ ਵਾਸਤੇ ਪ੍ਰੇਰਨਾ ਸਰੋਤ ਹੈ ਕਿ ਆਪਣੇ ਜੀਵਨ ਕਾਲ ਦੇ ਅੰਦਰ ਉਹਨਾਂ ਨੇ ਬਹੁਤ ਸਾਰੀਆਂ ਔਕੜਾਂ ਵੀ ਝੱਲੀਆਂ, ਮੁਸ਼ਕਲਾਂ ਵੀ ਝੱਲੀਆਂ, ਪਰ ਪੰਥ ਨੂੰ ਸਦਾ ਹੀ ਖਿੜੇ ਮੱਥੇ, ਪੰਥ ਦੇ ਹੁਕਮ ਨੂੰ ਖਿੜੇ ਮੱਥੇ ਪ੍ਰਵਾਨ ਕੀਤਾ। ਸੋ ਅੱਜ ਉਹਨਾਂ ਦੇ ਜੀਵਨ ਤੋਂ ਸੇਧ ਲੈਣ ਦੀ ਲੋੜ ਹੈ ਕਿ ਅੱਜ ਉਹ ਸਿੱਖ ਸਨ ਜਿਹੜੇ ਇੰਨੇ ਜ਼ੁਲਮ ਸਹਾਰ ਕੇ, ਇੰਨੇ ਦੁੱਖ ਸਹਾਰ ਕੇ ਵੀ ਚੜ੍ਹਦੀ ਕਲਾ ਵਿੱਚ ਸਨ, ਤੇ ਅੱਜ ਸਾਡੇ ਕੋਲ ਦੁਨੀਆ ਦੀਆਂ ਸਾਰੀਆਂ ਦਾਤਾਂ ਨੇ। ਅਸੀਂ ਵੀ ਆਤਮਿਕ ਤੌਰ ਤੇ ਬਲਵਾਨ ਹੋਈਏ, ਖੁਸ਼ੀ ਦੇ ਨਾਲ, ਖੇੜੇ ਦੇ ਨਾਲ ਆਪਣੇ ਜੀਵਨ ਨੂੰ ਬਸਰ ਕਰੀਏ। ਵਾਹਿਗੁਰੂ।